ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 84270 19817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
62837 92204।
62837 92204।
92204
ਦੋ ਗੱਬਣਾ ਬਹਿੜਾ ਆਪਣੇ ਕੋਲ ਸੇਲ ਆ।
ਹਾਂਜੀ।
ਪਹਿਲੇ ਨੰਬਰ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਸਰਾ ਸੂਆ ਸੂੰਦੀ ਹੈ ਜੀ। ਸਾਹੀ ਹਾਂਜੀ, ਸਾਹੀਵਾਲ ਚ ਆ ਗਈ, ਦੂਜਾ ਸੂਆ ਸੂੰਦੀ ਹੈ।
ਸਾਹੀਵਾਲ ਚ ਆ ਗਈ ਹੈ ਨਾ?
ਪਹਿਲਣ ਦਾ ਜੀ ਇਹਦਾ 12 13 ਕਿਲੋ ਦੁੱਧ ਦਿੱਤਾ ਹੋਇਆਗਾ।
12 13 ਕਿਲੋ।
ਹਾਂ, ਹਲੇ ਹਫਤਾ ਸੂੰਦੀ ਨਹੀਂ, ਠੰਡੀ ਸੀਲ ਆ, ਹਲੇ ਆ ਝੋਲ ਦੇ।
ਠੀਕ ਹੈ, ਹਫਤਾ ਲੈ ਜੂ ਰਾਮ ਨਾਲ ਹਨਾ?
ਆਰਾਮ ਨਾਲ ਲੈ ਜੂ, ਕੋਈ ਠੰਡੀ ਸੀਲ, ਕੋਈ ਲੱਤ ਨਹੀਂ ਬਾਤ ਨਹੀਂ, ਦੇਖ ਲੈ ਜਿਵੇਂ ਮਰਜ਼ੀ ਬੈਠਾ ਰਹੇ।
ਕਿਆ ਬਾਤ ਆ ਜਮਾ। ਸੁਬਰ ਪੂਰੀ ਨਜ਼ਾਰੇਦਾਰ ਵਹਿੜ ਆ ਜਮਾ।
ਗਰਮੀਆਂ ਲਈ ਤੋਹਫਾ।
ਤੇ ਦੁੱਧ ਐਤਕੀ ਅੰਦਾਜ਼ਾ ਲਾ ਕੇ ਚੱਲੀ?
ਦੁੱਧ ਇੱਕ ਦੀ 15 16 ਕਿਲੋ ਆਰਾਮ ਨਾਲ ਹੀ ਦੇ ਦੇਣਾ।
ਆਪਾਂ ਜੱਟ ਸੌਦਾ ਲਾਈਏ ਵੀ 14 ਕਿਲੋ ਵਾਲੀ ਹੈਗੀ ਆ।
14 ਦਾ ਆਰਾਮ ਨਾਲ ਹੀ ਦੇ ਦੇਣਾ, ਮਾਲਕਾਂ ਨੇ 13 ਕਿਲੋ ਕਿਹਾ ਆਪਾਂ ਨੂੰ ਪਲਾਉਣ ਦਾ।
ਠੀਕ ਹੈ, ਜਿਵੇਂ ਹੁਣ ਧੁੱਪੇ ਖੜੀਆਂ ਸੀ ਹਨਾ, ਇਹ ਕੋਈ ਸਹਿਕ ਸੂਕ ਜਮੇ ਨਹੀਂ ਹਨਾ?
ਕੋਈ ਵਾਸਤਾ ਨਹੀਂ, ਕੋਈ ਵਾਸਤਾ ਨਹੀਂ। ਬਾਕੀ ਹੋਰ ਗੱਲ ਆ, ਤੁਸੀਂ ਵੀ ਦੇਖਿਆ ਸਾਹੀਵਾਲ ਗਾਵਾਂ ਫਾੜ ਫਾੜ ਲੱਤਾਂ ਮਾਰਦੀਆਂ ਨੇ, ਦੇਖੋ ਲੈ
ਠੰਡੀ ਦਾ ਕੋਈ ਅੰਤ ਹੀ ਨਹੀਂ।
ਲੈ।
ਤੇ ਭਾਅ ਫਿਰ ਇਹਦਾ ਵਾਜਬ ਹੋਊਗਾ?
ਭਾ ਜਮਾ ਬਾਵਜੂ ਭਾ ਦਾ ਅੱਜ ਤੋਹਫੇ ਹੀ ਦੇਣੇ ਨੇ।
ਹੁਣ ਕੀ ਭਾਅ ਇਹਦਾ?
ਇਹ ਆਪਾਂ ਗਾਂ 42000 ਦੀ ਦੇ ਦਾਂਗੇ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂਗਾ।
40000 ਦੀ ਦੇ ਦਾਂਗੇ।
40 ਦਾ ਚੱਲ ਕੋਈ ਨਹੀਂ, ਮਾਨਤਾਨ ਕਰ ਦਾਂਗੇ। ਮੈਂ ਕਿਹਾ ਆਪਾਂ ਉਹ ਨਹੀਂ ਮੰਗਿਆ, 45 ਨਹੀਂ ਮੰਗਿਆ, 50 ਨਹੀਂ ਮੰਗਿਆ।
ਚੱਲ 41 ਦੇ ਦਾਂਗੇ। ਠੀਕ ਹੈ। ਸੋ ਵੀਰ ਜਿਵੇਂ ਵੀਰ ਕਹਿੰਦੇ 20 25000 ਲਾ ਕੇ ਬੱਚੀ ਲੈ ਲਾਂਗੇ, ਟੀਕਾ ਭਰਾਵਾਂਗੇ, ਗੱਭਣ ਹੋਊਗੀ, ਰੁਪਿਆ
ਹਾਂ, ਉਹ ਗੱਲਾਂ ਨਹੀਂ ਕਰਨੀਆਂ। ਥੋੜੀ ਜਿਹੀ ਮੂਰੀ ਦੀ ਔਲ ਕਰਦੀ ਆ, ਸੰਗਲ ਵਾਲੇ ਘਰੋਂ ਆਈ ਜਾ।
ਜਾਇਜ਼ ਗੱਲ ਆ। ਦੁੱਧ ਇਹਨੇ ਦੇ ਦੇਣਾ 14 ਕਿਲੋ ਜਮਾ ਤੇ ਦੋ ਚੈੱਕ ਕਰਗਾ।
ਹਾਂ,
ਜਿਵੇਂ ਮੱਝ ਅੱਜ ਦੇ ਟਾਈਮ 'ਚ ਪਤਾ ਹੀ ਹੈ 170 ਭਾਅ ਹੁੰਦਾ ਤੇ ਇੱਕ 10 ਕਹਿ ਦੀ ਆਪਾਂ ਨੂੰ ਕੋਈ ਚਾਹ ਦੀ ਘੁੱਟ ਵੀ ਨਹੀਂ ਪਿਆਉਂਦਾ ਭਈ ਇੱਕ ਤੀਹ ਹਜ਼ਾਰ ਦਾ ਅਸੀਂ ਮੋੜ ਤੇ ਸੀ, ਤੇ ਜਿਹਨੇ ਦੁੱਧ ਪੀਣਾ 40 42 ਹਜ਼ਾਰ ਰੁਪਏ ਆਮ ਹਰ ਇੱਕ ਬੰਦੇ ਦੇ ਬਜਟ 'ਚ ਆਉਣ ਵਾਲੀ ਤੁਹਾਨੂੰ ਬੈਠ ਦਿਖਾਉਂਦੇ ਪਏ ਆ।
ਬਾਕੀ ਤੁਸੀਂ ਅੱਜ ਦੇ ਟਾਈਮ ਦੇਖਿਆ ਢਿੱਲੋਂ ਸਾਹਿਬ, ਲੋਕ ਉਹੀ 50 55 ਮੰਗੀ ਜਾਂਦੇ, ਆਪਾਂ ਉਹ ਗੱਲ ਨਹੀਂ ਕੀਤੀ ਹੈਗੀ ਗੀ।
ਸੋ ਇੱਕ ਵੀਰ ਕਹਿ ਜਾਂਦੇ ਆ ਵਪਾਰੀ ਬੱਥਾ ਮਾਰ ਕੇ ਲੈ ਆਉਂਦਾ, ਜੇ 100 ਬੰਦਾ ਪਸ਼ੂ ਪਕਾਊ ਕਰਦਾ ਤਾਂ ਵਿਕਣੇ 30 ਹੁੰਦੇ ਆ।
ਬਾਈ ਹੁਣ ਆ ਕੇ ਘਰੇ ਖੜੇ ਆ, ਧੁੱਪਾਂ 'ਚ ਫਿਰਦੇ ਰਹਿੰਦੇ ਆ ਹਰ ਵਕਤ, ਤਾਂ ਤਾਂ ਥੋੜਾ ਜਿਹਾ ਮੰਦਾ ਮਿਲ ਜਾਂਦਾ ਮਾਲ
ਜਾਏਗਾ ਬੱਥਾ ਬਹੁਤ ਮਾਰਨਾ ਪੈਂਦਾ। ਜੇ 100 ਪਸ਼ੂ ਪਕਾਊ ਕਰਦਾ ਤਾਂ 500 ਬੰਦਾ ਉਹਨੂੰ ਦੇਖਦਾ ਤੇ ਵਿਕਣੇ 30 ਹੁੰਦੇ ਆ।
ਦੇਖਦਾਗਾ। ਹਾਂ, ਇਹ ਵੀ ਵੀਰੇ ਦੂਸਰਾ ਸੂਆ ਜਰਸੀ ਕਰਾਓ, ਜਰਸੀ ਆ, ਥੋੜੀ ਜਿਹੀ ਸੂਲ ਸਾਹੀਵਾਲ ਵਾਲੀ ਆ, ਹੋਰ ਸਾਰੀ ਬੈੜ ਜਰਸੀ ਆ।
ਤੇ ਦੋ ਨੰਬਰ ਦੇਖੀ ਜਾਂਦੇ ਆ। ਜਰਸੀ ਦੇ ਵਿੱਚ ਥੋੜਾ ਜਿਹਾ ਸਾਹੀਵਾਲ ਦਾ ਬਲੱਡ ਆ ਗਿਆ।
ਹਾਂ, ਇਹ ਵੀ ਜਿਵੇਂ ਮਰਜ਼ੀ ਲੈ ਥੱਲੇ ਬਹਿ ਜਾ, ਇਹਨੇ ਕੁਛ ਨਹੀਂ ਕਹਿਣਾ ਇਹਨੇ। ਲੈ ਹਾਂ, ਥੋੜਾ ਮੋਟਾ ਲੈ, ਦੂਜਾ ਸੂਆ ਹੁੰਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਥੋੜਾ ਜਿਹਾ ਡਰਦੀ ਜੀ ਆ।
ਠੰਡੀ ਸੀ ਹਨਾ ਜਮਾ। ਤੇ ਸੂਆ ਦੂਜਾ ਸੁੰਦੀ ਆ। ਕੈ ਦਿਨ ਕੱਢਦੀ ਆ ਹਜੇ? ਕੈ ਦਿਨ ਕੱਢ ਜੂਗੀ?
ਇਹ ਲੈ ਜੂ ਹਲੇ ਹਫਤਾ।
ਹਫਤਾ।
ਹਾਂ, ਇਹ ਦੁੱਧ 17 ਕਿਲੋ ਪਲੂਣ ਦਾ ਦਿੱਤਾ ਹੋਇਆ।
ਕਿੰਨਾ ਕੁ ਦੁੱਧ ਦੇ ਦੂਗੀ ਇਹ? 17 ਕਿਲੋ।
ਹਾਂ
ਮੰਨ ਲਈਏ 20 ਦੀ ਏੜ ਗੇੜ ਜਿਹੜੀ ਹੈਗੀ ਆ।
ਹਾਂ, ਹੈਗੀ ਆ।
ਇਹਦਾ ਭਾਅ ਕੀ ਹੈ ਫਿਰ?
ਇਹਦਾ ਪਾ 62000 ਰੁਪਏ ਬਾਕੀ ਵਾਲੇ ਬੈਲਟ ਬੁਲਟ ਬਹੁਤ ਆ ਇਹਦੀ ਵੀ।
ਤੇ 62000 ਚ ਗੁੰਜਾਇਸ਼ ਹੋ ਜੂਗੀ।
ਹਾਂ ਹੋਈ।
ਤੇ ਹੈ ਜਮਾ ਸੋਨੇ ਵਰਗੀ, ਹਨਾ?
ਹਾਂ, ਹੈ ਜਮਾ ਸੋਨੇ ਵਰਗੀ ਆ।
ਸੋ ਖੋਲਣੀ ਵੀ ਬਹੁਤ ਵੱਡੀ ਆ ਤੇ ਬੈੜ ਵੀ ਪੂਰੀ ਵੱਡੀ ਆ। 62000 ਦੇ ਵਿੱਚੋਂ ਨਰਮ ਨਹੀਂ ਹੋ ਜਾਣਾ। ਦੂਜਾ ਸੂਆ ਸੂੰਦੀ ਆ। ਬੱਚੇ ਤੋਂ ਆਪਾਂ ਜਰਸੀ ਦੇ ਜਿਹੇ ਜਿਹੇ ਮਰਜ਼ੀ ਬਰੀਡ ਤਿਆਰ ਕਰ ਲਿਓ। ਚੰਗੇ ਜਿੰਦ ਜਾਨ ਵਾਲੇ ਬੱਚੇ ਨੇ ਬਾਅਦ।
ਭਲਾ ਨਿੰਮ ਥੱਲੇ ਬੰਨਦੇ ਭਲਾ ਧੁੱਪੇ ਬੰਨਦੇ ਕੋਈ ਇਹੋ ਜੀ ਗੱਲ ਹੀ ਨਹੀਂ ਹੈਗੀ। ਜਿਵੇਂ ਮਰਜੀ ਐ ਦੇਖ ਲੈ ਬਹਲੇ ਆ ਬਣਾਉਣਾ ਸਾਰਾ ਇਹਨੇ।
ਠੀਕ ਹੈ। ਕੱਚੀ ਆ, ਕੱਢ ਜੂ ਹਫਤਾ, ਹਨਾ?
ਹਫਤਾ ਕੱਢ ਜੂ ਹਫਤਾ ਹੀ ਉਹ ਕੱਢ ਜੂ ਇੱਕ ਨੰਬਰ।
ਸੋ ਹਫਤੇ ਹਫਤੇ ਦੇ ਦੋ ਬਹਿੜਾ ਗੱਭਣਾ ਸੂਣ ਨੂੰ ਬਾਕੀ ਆ। ਪਿੰਡ ਹੈਗਾ ਚੀਮਾ, ਬਰਨਾਲਾ ਸ਼ਹਿਰ ਦੇ ਨਜ਼ਦੀਕ ਆ ਗਿਆ, ਜੇਲ੍ਹ ਦੇ ਕੋਲੇ ਪਿੰਡ ਆ ਗਿਆ ਜਮਾ ਬਰਨਾਲੇ ਵਾਲੇ
ਇਹਨੇ ਦੁੱਧ ਇੱਕ 20 ਕਿਲੋ ਦੇ ਦੇਣਾ।
ਠੀਕ ਆ, ਮੰਨ ਕੇ ਚੱਲੀ ਵੀ 18 ਮੰਨ ਕੇ ਹੀ ਲੈ ਲੇ।
ਹਾਂ 18 ਦਾ ਜਮੀ ਦੇ ਦੇਣਾ। ਉਹ ਬਾਅਦ ਇਹਦੀ 20 ਵੀ ਦੇ ਦੂ ਮੈਨੂੰ ਐ ਲੱਗਦਾ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਨੰਬਰ 62837 92204।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।